ਅਸੀਂ ਗੁਰੂ ਦੇ ਪਰਿਵਾਰ ਦੇ ਉਸ ਵਿਛੋੜੇ ਨੂੰ ਯਾਦ ਕਰਦੇ ਹਾਂ। ਅੱਜ ਇਹ ਉਹਨਾਂ ਨੂੰ ਸਮਰਪਿਤ ਇਹ ਦਿਨ ਰੱਖਿਆ ਸੀ ਵੀ ਅੱਜ ਦੇ ਦਿਨ ਲੋਕਾਂ ਨੂੰ ਸੁਨੇਹਾ ਦਈਏ ਚੰਗੀ ਸਿਹਤ ਦਾ। ਤੜਕੇ ਢਾਈ ਵਜੇ ਦੇ ਇਹ ਵੀਰ ਛਪਾਟੇ ਲਾਉਣ ਲੱਗੇ ਹੋਏ ਆ। ਇਹ ਪੁਰਾਣੇ ਜ਼ਮਾਨੇ ਦੀਆਂ ਊਠਕ ਬੈਠਕ ਕਹਿ ਸਕਦੇ ਆ ਜਾਂ ਇਹ ਡੰਡ ਬੈਠਕਾਂ ਕਹਿ ਸਕਦੇ ਆ, ਅੱਜ ਕੱਲ੍ਹ ਇਹਨਾਂ ਨੂੰ ਛਪਾਟੇ ਕਿਹਾ ਜਾਂਦਾ। ਤੇ ਇਹ ਪੰਜ ਪੰਜ ਹਜ਼ਾਰ ਛਪਾਟਾ ਲਾਉਣਾ ਇਹਨਾਂ ਨੇ। ਇਧਰ ਪੈਂਹਠ ਸਾਲ ਦਾ ਬਾਪੂ ਥਾਪੀਆਂ ਮਾਰਦਾ। ਇਹ ਹੈ ਜੋਸ਼, ਇਹ ਆ ਗੁਰੂ ਦੇ ਸਿੰਘ ਉਹ।
ਜਿਹਦੇ ਨਾਲ ਨਾ ਖੜੇ ਕੋਈ, ਮਿੰਟੂ ਬਾਈ ਖੜਦਾ ਆ। ਜਿਹਨੂੰ ਦੁਨੀਆ ਛੱਡਿਆ ਏ, ਉਹਨੂੰ ਗਲ ਨਾਲ ਲਾਉਂਦਾ ਆ। ਜਿਹਨੂੰ ਨਫ਼ਰਤ ਕਰਨ ਲੋਕੀ, ਉਹਨੂੰ ਦਿਲ 'ਚ ਵਸਾਉਂਦਾ ਆ।
ਹਾਲ ਕਰਤੀ ਆ। ਹਾਂ, ਤੁਹਾਡੇ ਭਾਈ ਇੰਨੇ ਜੋਗੇ ਤਾਂ ਹੈ ਨਹੀਂ ਆਪਾਂ, ਤੂੰ ਤਾਂ ਭਰਾ ਵਾ ਸਾਡਾ। ਹਾਂ,
ਆਪਣੀਆਂ ਵੱਜਣੀਆਂ।
ਪੈਂਹਠ, ਪੈਂਤੀ ਤੇ ਪੰਤਾਲੀ ਹੈਂ,
ਤੁਹਾਨੂੰ ਵੀ ਨਾਲ ਲਾ ਲਿਆ।
ਮੈਨੂੰ ਵੀ ਅੱਜ ਤਾਂ ਨਾਲ ਲਾ ਲਿਆ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਪੋਹ ਦੀ ਸੱਤ ਪੋਹ ਦੀ ਰਾਤ ਜਦੋਂ ਗੁਰੂ ਸਾਹਿਬ ਦੇ ਪਰਿਵਾਰ ਦੇ ਵਿਛੋੜੇ ਪਏ, ਸਰਸਾ ਨਦੀ ਦੇ ਕਿਨਾਰੇ ਮੁਗਲਾਂ ਨੇ ਵਾਅਦਾ ਖਿਲਾਫੀ ਕੀਤੀ ਤੇ ਗੁਰੂ ਸਾਹਿਬ ਦੇ ਬੱਚੇ ਕਿਸੇ ਪਾਸੇ ਨੂੰ, ਪਰਿਵਾਰ ਕਿਸੇ ਪਾਸੇ ਨੂੰ, ਮਾਤਾ ਸਾਹਿਬ ਸਾਹਿਬ ਕੌਰ ਕਿਸੇ ਪਾਸੇ ਨੂੰ, ਸਾਰਾ ਮਾਤਾ ਗੁਜਰੀ ਬੱਚਿਆਂ ਨੂੰ ਲੈ ਕੇ ਸਤਲੁਜ ਵਾਲੀ ਸਾਈਡ ਨੂੰ, ਕਿੱਦਾਂ ਗੁਰੂ ਸਾਹਿਬ ਦੇ ਪਰਿਵਾਰ ਨੂੰ ਖੇਰੂ ਖੇਰੂ ਕੀਤਾ ਮੁਗਲਾਂ ਨੇ ਉਸ ਟਾਈਮ। ਅੱਜ ਉਸ ਸੱਤ ਪੋਹ ਦੀ ਰਾਤ ਨੂੰ ਸਮਰਪਿਤ ਇਹ ਸਾਡੇ ਨੌਜਵਾਨ, ਬਜ਼ੁਰਗ ਨੌਜਵਾਨ ਵੀ ਖੜੇ ਨੇ ਸਾਡੇ ਵਿੱਚ। ਪੈਂਹਠ ਸਾਲ ਤੇ ਪੰਤਾਲੀ ਸਾਲ ਤੇ ਪੈਂਤੀ ਸਾਲ ਦੀ ਇਹ ਜੋੜੀ ਆ ਜਿਹੜੀ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋ। ਉਹਨਾਂ ਵੱਲੋਂ ਬੱਲੀ ਵੀਰ ਹੁਣੀ, ਵਿਰਕ ਵੀਰ, ਸੂਬੇਦਾਰ ਸਾਹਿਬ, ਪੀ ਐਸ ਬਾਘਾ ਜੀ ਤੇ ਹੋਰ ਹਾਂਜੀ ਬਾਲੀ ਬਾਈ, ਇਹਨਾਂ ਸਾਰਿਆਂ ਵੱਲੋਂ ਰਲ ਕੇ ਇਹ ਉਪਰਾਲਾ ਕੀਤਾ ਗਿਆ। ਅੱਜ ਤੜਕੇ ਢਾਈ ਵਜੇ ਦੇ ਇਹ ਵੀਰ ਛਪਾਟੇ ਲਾਉਣ ਲੱਗੇ ਹੋਏ ਆ। ਇਹ ਪੁਰਾਣੇ ਜ਼ਮਾਨੇ ਦੀਆਂ ਉੱਠਕ ਬੈਠਕ ਕਹਿ ਸਕਦੇ ਆ ਜਾਂ ਇਹ ਡੰਡ ਬੈਠਕਾਂ ਕਹਿ ਸਕਦੇ ਆ, ਅੱਜ ਕੱਲ੍ਹ ਇਹਨਾਂ ਨੂੰ ਛਪਾਟੇ ਕਿਹਾ ਜਾਂਦਾ। ਤੇ ਇਹ ਪੰਜ ਪੰਜ ਹਜ਼ਾਰ ਛਪਾਟਾ ਲਾਉਣਾ ਇਹਨਾਂ ਨੇ। ਤੇ ਜਿਹੜਾ ਕਿ ਤੜਕੇ ਢਾਈ ਵਜੇ ਦੇ ਲੱਗੇ, ਕਿੰਨੇ ਹੋ ਗਏ ਬਾਲੀ ਬਾਈ?
ਦੋ ਹਜ਼ਾਰ ਹੋ ਗਿਆ ਬਾਈ।
ਦੋ ਹਜ਼ਾਰ ਹੋ ਚੁੱਕਿਆ ਬਿਨਾਂ ਰੁਕੇ ਤੋਂ, ਨਾਨ ਸਟਾਪ ਚੱਲ ਰਿਹਾ ਤੜਕੇ ਢਾਈ ਵਜੇ ਤੋਂ ਲੈ ਕੇ ਹੁਣ ਤੱਕਰ।
ਬਿਨਾਂ ਰੁਕੇ ਲਾਏ ਆ। ਹਾਂਜੀ, ਨਾਨ ਸਟਾਪ ਹੀ ਚੱਲ ਰਿਹਾ।
ਨਾਲ ਦੀ ਨਾਲ ਜੋਸ਼ ਦਿਵਾਉਣ ਵਾਸਤੇ ਸਿੰਘਾਂ ਦੀਆਂ ਵਾਰਾਂ ਚੱਲ ਰਹੀਆਂ ਤੇ ਨਾਲ ਦੀ ਨਾਲ ਇਹ ਨੌਜਵਾਨ ਤੜਕੇ ਢਾਈ ਵਜੇ ਦੇ ਲੱਗੇ ਹੋਏ ਆ ਤੇ ਹੁਣ ਛੇ ਵੱਜ ਗਏ ਆ ਜੀ। ਤੇ ਇਹ ਚਿਹਰੇ ਤੇ ਤੁਸੀਂ ਦੇਖਦੇ ਹੋ ਗਰਮੀ ਕਿਵੇਂ ਚੋ ਰਹੀ ਆ। ਤੇ ਇਹ ਗੱਭਰੂ ਨੌਜਵਾਨ ਸੁਨੇਹਾ ਦਿੰਦੇ ਆ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਨਸ਼ੇ ਦੇ ਵਿੱਚ ਲਿਪਤ ਨੇ ਵੀ ਇੱਕ ਤਾਂ ਅਸੀਂ ਆਪਣੀ ਵਿਰਾਸਤ ਨੂੰ ਸੰਭਾਲੀਏ, ਅਸੀਂ ਗੁਰੂ ਦੇ ਪਰਿਵਾਰ ਦੇ ਉਸ ਵਿਛੋੜੇ ਨੂੰ ਯਾਦ ਕਰਦੇ ਹਾਂ। ਅੱਜ ਇਹ ਉਹਨਾਂ ਨੂੰ ਸਮਰਪਿਤ ਇਹ ਦਿਨ ਰੱਖਿਆ ਸੀ ਵੀ ਅੱਜ ਦੇ ਦਿਨ ਲੋਕਾਂ ਨੂੰ ਸੁਨੇਹਾ ਦੇਈਏ ਚੰਗੀ ਸਿਹਤ ਦਾ, ਤੇ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ ਸਾਡੇ ਬੱਚਿਆਂ ਦੇ ਵਿੱਚ ਵੀ ਇਹ ਕਿਸੇ ਰੂਪ 'ਚ ਸੁਨੇਹਾ ਜਾਵੇ। ਦੇਖੋ ਨਿੱਕੇ ਨਿੱਕੇ ਬੱਚੇ ਸਾਡੇ supneya da ghar ਤੋਂ ਵੀ ਆਏ ਹੋਏ ਨੇ ਤੇ ਨਾਲ ਵੀਰ ਜੀ ਹੁਣੀ ਸਾਰੇ, ਸੁੱਖਾ ਕੋਚ ਆ ਵੀਰ ਕਬੱਡੀ ਦਾ, ਤੇ ਇਹ ਵੀਰ ਨੇ ਸਾਡੇ ਬੱਚਿਆਂ ਨੂੰ ਟ੍ਰੇਨਡ ਕੀਤਾ ਤੇ waheguru ਕਿਰਪਾ ਕਰਨ। supneya da ghar ਦੇ ਨਿੱਕੇ ਨਿੱਕੇ ਬੱਚੇ ਤੁਸੀਂ ਦੇਖਦੇ ਆ, ਤਨਵੀਰ ਵੀ ਲੱਗਿਆ ਹੋਇਆ ਸਾਡਾ ਇੱਧਰ, ਟੀਚਰ ਨੇ ਮੈਡਮ ਬੱਚਿਆਂ ਨੂੰ ਪੜ੍ਹਾਉਂਦੇ ਨੇ ਸਰਕਾਰੀ ਸਕੂਲ ਦੇ ਵਿੱਚ ਹਸਨਪੁਰ ਦੇ ਵਿੱਚ, ਤੇ ਨਾਲ ਟੀਚਰ ਦੇ ਉਹਨਾਂ ਦੇ ਸਟੂਡੈਂਟਸ ਲੱਗੇ ਹੋਏ ਆ ਸਾਡੇ ਤਾਨਿਆ, ਸਾਡੇ ਪਰਮਜੀਤ ਕੌਰ, ਇੱਧਰ ਕਵਿਤਾ, ਇੱਧਰ ਸਿਮਰਨਜੀਤ ਕੌਰ, ਇੱਧਰ ਆਰਤੀ। ਦੇਖੋ ਸਾਡੀ ਆਰਤੀ ਤੇ ਸਾਹਿਬਜੋਤ ਲਗਾਤਾਰ ਲੱਗੇ ਹੋਏ ਨੇ, ਪਰ ਇਹਨਾਂ ਨੇ ਦੋ ਹਜ਼ਾਰ ਤਾਂ ਨਹੀਂ ਲਾਇਆ। ਮਤਲਬ ਇਹ ਕਿੰਨਾ ਕਿੰਨਾ ਹੋ ਗਿਆ ਸਾਹਿਬਜੋਤ? ਚੁਹੱਤਰ ਹੋ ਗਿਆ, ਚੁਹੱਤਰ ਆਰਤੀ ਦੇ ਹੋ ਗਿਆ। ਤੇ ਕਵਿਤਾ ਤੇਰੇ ਕਿੰਨੇ ਹੋ ਗਏ?
ਇੱਕ ਸੌ ਬਾਈ। ਤੁਹਾਡੇ ਕਿੰਨੇ ਹੋ ਕਵਿਤਾ ਆਪਣੇ ਤਾਨਿਆ? ਸੱਠ। ਤੇ ਇੱਧਰ ਬੱਚੇ ਤਿਆਰੀ ਕਰੀ ਜਾਂਦੇ ਨੇ। ਇਸ ਪਾਸੇ ਵੀ ਇੱਧਰ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਬੱਚੇ ਲੱਗੇ ਹੋਏ ਨੇ, ਕੋਚ ਸਾਹਿਬ ਲੱਗੇ ਨੇ ਖੁਦ, ਗੁਰਚਰਨ ਸਿੰਘ ਕੋਚ ਨੇ, ਸਾਡੇ ਬੱਚਿਆਂ ਨੂੰ ਕੋਚਿੰਗ ਦਿੰਦੇ ਨੇ, ਬੱਚਿਆਂ ਦੇ ਮਾਂ-ਬਾਪ ਵਾਂਗ ਉਹਨਾਂ ਦੇ ਨਾਲ ਹੀ ਰਹਿੰਦੇ ਨੇ। ਨਾਲ ਸਾਡਾ ਛੋਟਾ ਬੱਚਾ ਗਿੱਲ ਲੱਗਿਆ ਹੋਇਆ ਵਾ, ਅਮਰਿੰਦਰ ਸਿੰਘ ਗਿੱਲ, ਤੇ ਅਨਮੋਲ ਤੇ ਦਿਲ ਦਿਲਪ੍ਰੀਤ ਲੱਗੇ ਹੋਏ ਆ। ਕਿੰਨੇ ਹੋ ਗਏ ਅਨਮੋਲ? ਡੇਢ ਸੌ ਹੋ ਗਿਆ। ਤੇ ਲਗਾਤਾਰ ਇਹ ਬੱਚੇ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੋਈ ਸੇਧ, ਕੋਈ ਸਿੱਖਿਆ, ਕੋਈ ਸਮਝ ਦੇ ਸਕੀਏ। ਇਹ ਬੜਾ ਵੱਡਾ ਉਪਰਾਲਾ ਕੀਤਾ ਗਿਆ ਅੱਜ, ਜਿਹੜਾ ਤੁਹਾਡੇ ਸਾਹਮਣੇ ਤੁਸੀਂ ਦੇਖਦੇ ਹੋ। ਨਿੱਕੇ ਨਿੱਕੇ ਬੱਚੇ ਦੇਖੋ, ਹਰਜਾਪ ਹੁਣੀ, ਸਤਨਾਮ ਹੁਣੀ ਲੱਗੇ ਹੋਏ ਨੇ, ਅਰਜੁਨ ਲੱਗਿਆ ਹੋਇਆ ਸਾਡਾ, ਤੇ ਬਾਲੀ ਵੀਰਾ ਲੱਗਿਆ ਹੋਇਆ, ਬਾਲੀ ਵੀਰ ਦਾ ਬੇਟਾ ਅਰਮਾਨ ਲੱਗਿਆ ਹੋਇਆ ਇੱਥੇ। ਅਰਮਾਨ ਹੋਰ ਸਾਈਡ ਤੇ ਲਾਈ ਜਾਂਦਾ। ਤੇ ਇਹ ਵਧਾਈ ਦੇ ਪਾਤਰ ਵੀ ਨੇ ਵੀਰ, ਜਿਨ੍ਹਾਂ ਨੇ ਅੱਜ ਇਹ
ਧੂਰੀ ਤੋਂ ਆਏ ਬਾਈ ਜੀ।
ਆ ਵੀਰ ਛੋਟੇ ਭਰਾ ਧੂਰੀ ਤੋਂ ਆਏ ਨੇ ਮੋਟਰਸਾਈਕਲ ਤੇ, ਤੜਕੇ ਢਾਈ ਵਜੇ ਦੇ ਇੱਥੇ ਗਰਾਊਂਡ ਦੇ ਵਿੱਚ ਆ ਕੇ ਲੱਗੇ ਹੋਏ ਨੇ ਡੰਡ ਬੈਠਕਾਂ ਲਾਉਣ, ਤੜਕੇ ਢਾਈ ਵਜੇ ਦੇ।
ਨਾਂ ਕੀ ਹੈ ਬਾਈ ਧੂਰੀ ਵਾਲੇ?
ਬਾਈ ਦਵਿੰਦਰ ਸਿੰਘ ਪੂਰਾ ਨਾਮ ਹੈ, ਆਈਡੀ ਤੇ ਨਾਮ ਦੇਵ ਧੀਮਾਨ ਚੱਲਦਾ ਜੀ, ਨਿਕਨੇਮ ਹੈ।
ਦੇਵ ਧੀਮਾਨ। ਤੇਰਾ ਕੀ ਨਾਮ ਵੀਰੇ?
ਚੋਬਰ ਵੀਰੇ।
ਚੋਬਰ, ਅੱਬਾ ਚੋਬਰਾ,
ਮੁੰਡਾ ਹੈਗਾ ਵੀ ਚੋਬਰ ਆ।
ਚੋਬਰ ਹੀ ਆ ਵੀ, ਚੋਬਰ ਹੀ ਆ। ਪਰਮਾਤਮਾ ਮਿਹਰ ਕਰੇ।
ਇਹ ਜਿੰਮ ਜੁਮ ਲਾ ਕੇ ਸਾਲ ਕੁ ਬਾਅਦ ਆਇਆ ਜੀ ਆਪਣੇ ਕੋਲੇ।
ਅੱਛਾ, ਤੇ ਪਰ ਅੱਜ ਵੱਡੀ ਗੱਲ ਆ ਇਹ ਜਿਹੜੀ ਆ ਵੀਰ ਸਵੇਰ ਦਾ ਲੱਗਿਆ ਹੋਇਆ ਸਾਜਰੇ ਦਾ ਨਾਲ ਬਿਨਾਂ ਬ੍ਰੇਕ ਤੋਂ।
ਨਾਲ ਲੱਗਿਆ ਹੋਇਆ ਜੀ, ਬਿਨਾਂ ਬ੍ਰੇਕ ਤੋਂ।
ਵਾਹ ਜੀ ਵਾਹ।
ਔਰ ਇਹ ਸਪਲੀਮੈਂਟ ਵਾਲੇ ਨਹੀਂ, ਇਹ ਦੇਸੀ ਖੁਰਾਕਾਂ ਵਾਲੇ ਆ ਜੀ।
ਦੇਸੀ ਖੁਰਾਕਾਂ ਵਾਲਿਆ। ਦੇਖੋ ਇਧਰ ਪੈਂਹਠ ਸਾਲ ਦਾ ਬਾਪੂ ਥਾਪੀਆਂ ਮਾਰਦਾ। ਇਹ ਹੈ ਜੋਸ਼, ਇਹ ਆ ਗੁਰੂ ਦੇ ਸਿੰਘ ਉਹ ਜਿਨ੍ਹਾਂ ਨੂੰ ਅੱਜ ਦੇ ਦਿਨ ਦਾ ਸੁਨੇਹਾ ਦੇਣ ਦਾ ਮੌਕਾ ਮਿਲਿਆ ਵੀ ਸਿਹਤ ਪ੍ਰਤੀ ਜਾਗ, ਤਾਂ ਹੀ ਅਸੀਂ ਗੁਰੂ ਦੇ ਕੁਝ ਸਿੰਘ ਬਣ ਕੇ ਕੁਝ ਚੰਗਾ ਕਰ ਸਕਦੇ ਹਾਂ ਜੇ ਸਾਡੀ ਆਪਣੀ ਸਿਹਤ ਹੋਊਗੀ। ਇੱਧਰ ਡਾਈਟ ਵੀ ਰੱਖੀ ਹੋਈ ਆ, ਨਾਲ ਦੀ ਨਾਲ ਲਿਆ ਕੇ ਫੂਡ ਬੱਚਿਆਂ ਵਾਸਤੇ, ਰਿਫਰੈਸ਼ਮੈਂਟ, ਜਿਵੇਂ ਜਿਵੇਂ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਉਹ ਸਾਰੇ ਉਹਨਾਂ ਮੈਂਬਰਾਂ ਵਾਸਤੇ ਰੱਖਿਆ ਗਿਆ ਵਾ। ਤੇ ਇਹ ਆਰਗੇਨਾਈਜ਼ਰ ਨੇ ਜਿਹੜੇ ਬਾਲੀ ਵੀਰ, ਬੱਲੀ ਵੀਰ ਹੁਣੀ, ਸੂਬੇਦਾਰ ਸਾਹਿਬ, ਪੀ ਐਸ ਬਾਘਾ ਜੀ, ਵਿਰਕ ਸਾਹਿਬ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਆ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਉਪਰਾਲੇ ਦਾਖਾ ਗਰਾਊਂਡ ਦੇ ਵਿੱਚ ਕੀਤੇ ਜਾਂਦੇ ਨੇ ਸਮੇਂ-ਸਮੇਂ ਤੇ। ਤੇ ਅੱਜ ਇੱਕ ਵੱਡੀ ਇੱਕ ਜਿਹੜੀ ਰੱਖੀ ਗਈ ਆ, ਆਰਗੇਨਾਈਜੇਸ਼ਨ ਵੱਲੋਂ ਕੀਤੀ ਗਈ ਹੈ ਕਿ ਇਹ ਅੱਜ ਦੀ ਪ੍ਰਤੀਯੋਗਤਾ ਜਿਹਦੇ ਵਿੱਚ ਬੱਚੇ ਵੀ ਹਿੱਸਾ ਲੈ ਰਹੇ ਨੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਜੋ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹ ਸਿਹਤ ਸੰਬੰਧੀ ਅ, ਪ੍ਰੋਗਰਾਮ ਮੁੱਲਾਂਪੁਰ ਦਾਖਾ ਦੇ ਵਿੱਚ ਕਰਾਇਆ ਜਾ ਰਿਹਾ, ਬਹੁਤ ਸੋਹਣਾ ਉਪਰਾਲਾ ਹੈ ਜੀ। ਸਾਡੇ ਜਿਹੜੇ ਭੈਣ ਭਰਾ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਆ, ਹੋਰ ਮਾੜੇ ਕੰਮੇ ਮਾੜੇ ਚੰਗੇ ਕੰਮ ਜਿਹੜੇ ਜਿਨ੍ਹਾਂ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਵਾਪਸ ਮੁੜ ਤੋਂ ਗਰਾਊਂਡਾਂ ਵੱਲ ਵਾਪਸੀ ਕਰਨ ਲਈ ਤੇ ਖੇਡਾਂ ਵੱਲ ਵਾਪਸੀ ਕਰਨ ਲਈ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਇਦਾਂ ਦੇ ਉਪਰਾਲੇ ਸਾਨੂੰ ਕਰਨੇ ਚਾਹੀਦੇ ਆ, ਤਾਂ ਜੋ ਸਾਡੇ ਜਿਹੜੇ ਭੈਣ ਭਰਾ ਦ- ਅ, ਨਸ਼ਿਆਂ ਦੀ ਦਲਦਲ ਵਿੱਚ ਫਸੇ ਆ, ਉਹਨਾਂ ਦੀ ਹੈਲਪ ਕੀਤੀ ਜਾਵੇ। ਲਾਸਟ ਟਾਈਮ ਜਦੋਂ ਅਸੀਂ ਮੁੱਲਾਂਪੁਰ ਦਾਖਾ ਗਰਾਊਂਡ ਦੇ ਵਿੱਚ ਆਏ ਸੀ, ਬਾਈ ਜੀ ਨੇ ਇੱਕ ਗੱਲ ਕਹੀ ਸੀ ਕਿ ਅੱਜ ਕੱਲ ਵੇਖਿਆ ਜਾਂਦਾ ਕਿ ਜਿਹੜੀਆਂ ਅ, ਰੇਹੜੀਆਂ ਨੇ, ਬਰਗਰ ਪੀਜ਼ਿਆਂ ਦੀਆਂ ਰੇਹੜੀਆਂ ਨੇ, ਉੱਥੇ ਭੀੜ ਇਦਾਂ ਲੱਗੀ ਹੁੰਦੀ ਹੈ ਕਿ ਜਿੱਦਾਂ ਕੁਝ ਫ੍ਰੀ ਦਾ ਮਿਲਦਾ ਪਿਆ ਹੋਵੇ, ਸਿਆਣੇ ਵੀ ਤੇ ਬੱਚੇ ਵੀ। ਤੇ ਉਹਦੇ ਲਈ ਬਾਈ ਜੀ ਨੇ ਉਹਦੇ ਨਾਲ ਉਹ ਗੱਲ ਕੀਤੀ, ਉਹ ਕਿਤੇ ਨਾ ਕਿਤੇ ਜਿਹੜੀ ਲਾਈਨ ਬੋਲੀ ਬਾਈ ਜੀ ਨੇ, ਉਹ ਮੇਰੇ ਮਾਈਂਡ ਦੇ ਵਿੱਚ ਸਟਕ ਕਰ ਗਈ ਤੇ ਉਹ ਲਾਈਨ ਨੂੰ ਲੈ ਕੇ ਮੈਂ ਇੱਕ ਗਾਣਾ ਲਿਖਿਆ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਪਿਆਰ ਦਿਓਗੇ। ਬਾਕੀ ਜੇਕਰ ਮੇਰਾ ਕੋਈ ਵੀ ਲਿਖਿਆ ਹੋਇਆ ਸ਼ਬਦ ਤੁਹਾਨੂੰ ਕਿਸੇ ਨੂੰ ਵੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵੇ ਤੇ ਉਹਦੇ ਲਈ ਮੈਂ ਸ਼ਮਾ ਦਾ ਜਾਚਕ ਹਾਂ ਜੀ। ਪਹਿਲਾਂ ਹੀ ਪਹਿਲਾਂ ਤੋਂ ਹੀ ਤੁਹਾਨੂੰ ਸੌਰੀ ਕਹਿਣਾ। ਇਦਾਂ ਹੀ ਜੀ।
ਜਦੋਂ ਬੱਚਾ ਰੋਂਦਾ ਏ, ਮਾਂ ਫੋਨ ਫੜਾਉਂਦੀ ਆ, ਥੋੜੀ ਜਿੱਦ ਕਰਦਾ ਏ, ਚਾਕਲੇਟ ਖਵਾਉਂਦੀ ਆ, ਰੋਟੀ ਲਾਉਣੀ ਪੈ ਜੇ ਨਾ, ਪੀਜ਼ੇ ਮੰਗਵਾਉਂਦੀ ਆ। ਏਦਾਂ ਤਾਂ ਸਰਨਾ ਨਹੀਂ, ਹੱਲ ਲੱਭਣਾ ਪੈਣਾ ਆ। ਜੇ ਨਸਲ ਬਚਾਉਣੀ ਆ, ਗੰਦ ਛੱਡਣਾ ਪੈਣਾ ਆ। ਜੇ ਸਿਹਤ ਬਣਾਉਣੀ ਆ, ਸਮਾਂ ਕੱਢਣਾ ਪੈਣਾ ਆ। ਤੰਦਰੁਸਤ ਰਹਿਣ ਦੇ ਲਈ ਥੋੜਾ ਜੱਬਣਾ ਪੈਣਾ ਆ। ਜੇ ਸਿਹਤ ਬਣਾਉਣੀ ਆ, ਸਮਾਂ ਕੱਢਣਾ ਪੈਣਾ ਆ। ਅਸੀਂ ਵਾਰਸ ਨਲੂਏ ਦੇ, ਇਹ ਗੱਲ ਕਿਉਂ ਭੁੱਲ ਗਏ ਆ? ਫੋਕੀ ਜਿਹੀ ਸ਼ੌਹਰਤ ਲਈ ਭਾ ਕੌਡੀਆਂ ਤੁਲ ਗਏ ਆ। ਅਸੀਂ ਵੈਰੀ ਰੋਲੇ ਸੀ, ਅੱਜ ਨਸ਼ਿਆਂ 'ਚ ਰੁਲ ਗਏ ਆ। ਟਾਈਮ ਰਹਿੰਦਿਆਂ ਹੀ ਇਹ ਸਭ ਬੰਦ ਕਰ ਦਈਏ। ਜੋ ਮਰ ਰਹੇ ਆਪਣੇ ਨੇ, ਨਾ ਗੈਰ ਆਪਾਂ ਕਹੀਏ। ਜੋ ਮਰ ਰਹੇ ਆਪਣੇ ਨੇ, ਨਾ ਗੈਰ ਆਪਾਂ ਕਹੀਏ। ਹਾਏ ਨਸ਼ਿਆਂ ਦੇ ਹੜ੍ਹ ਤੋਂ ਪੰਜਾਬ ਬਚਾ ਲਈਏ। ਹਾਏ ਨਸ਼ਿਆਂ ਦੇ ਹੜ੍ਹ ਤੋਂ ਪੰਜਾਬ ਬਚਾ ਲਈਏ।
ਸੁਖੀ ਰਹਿਣ ਦਾ ਰਾਜ ਦੱਸਾਂ, ਚਿਹਰੇ ਤੇ ਖੁਸ਼ੀ ਰਹੇ। ਥੋੜਾ ਨਾਮ ਜੇ ਜਪ ਲਈਏ, ਕੋਈ ਵੀ ਨਾ ਦੁਖੀ ਰਹੇ। ਕਰ waheguru ਮਿਹਰ ਦਵੇ, ਕੰਮ ਕਾਰ ਚ ਰੁਚੀ ਰਹੇ। ਮਨ ਨੀਵਾਂ ਕਰ ਤੁਰੀਏ, ਇੱਕ ਸੋਚ ਹੀ ਉੱਚੀ ਰਹੇ। ਤਨ ਮੈਲਾ ਚੱਲ ਜੂਗਾ, ਪਰ ਰੂਹ ਤਾਂ ਸੁੱਚੀ ਰਹੇ। ਜੋ ਸੇਵਾ ਕਰਦਾ ਏ, ਉਹ ਹਰ ਪਲ ਸੁਖੀ ਰਹੇ। ਜੋ ਸੇਵਾ ਕਰਦਾ ਏ, ਉਹ ਹਰ ਪਲ ਸੁਖੀ ਰਹੇ। ਮੇਰੇ ਨਾਨਕ ਲਾਈਏ ਬਾਈ ਡਿਊਟੀ ਕਰਦਾ ਆ, ਜਿਹਦੇ ਨਾਲ ਨਾ ਖੜੇ ਕੋਈ ਮਿੰਟੂ ਬਾਈ ਖੜਦਾ ਆ। ਜਿਹਦੇ ਨਾਲ ਨਾ ਖੜੇ ਕੋਈ ਮਿੰਟੂ ਬਾਈ ਖੜਦਾ ਆ। ਜਿਹਨੂੰ ਦੁਨੀਆ ਛੱਡਿਆ ਏ, ਉਹਨੂੰ ਗਲ ਨਾਲ ਲਾਉਂਦਾ ਆ। ਜਿਹਨੂੰ ਨਫ਼ਰਤ ਕਰਨ ਲੋਕੀ, ਉਹਨੂੰ ਦਿਲ 'ਚ ਵਸਾਉਂਦਾ ਆ। ਬਾਈ ਸਾਡਾ ਕਰਦਾ ਏ ਬੱਚਿਆਂ ਨੂੰ ਪਿਆਰ ਬੜਾ, ਵੱਡਿਆਂ ਦਾ ਕਰਦਾ ਏ ਦਿਲ ਤੋਂ ਸਤਿਕਾਰ ਬੜਾ। ਵੱਡਿਆਂ ਦਾ ਕਰਦਾ ਏ ਦਿਲ ਤੋਂ ਸਤਿਕਾਰ ਬੜਾ। ਸਾਹ ਬਾਈ ਨੇ ਦਿੱਤੇ ਨੇ ਜੋ ਆ ਕਲਾਕਾਰ ਖੜਾ। ਸਾਹ ਬਾਈ ਨੇ ਦਿੱਤੇ ਨੇ ਜੋ ਆ ਕਲਾਕਾਰ ਖੜਾ। ਜ਼ਿੰਦਗੀ ਦਾ ਉਜੜਿਆ ਸੀ, ਕਰਤਾ ਆ ਬਾਗ ਹਰਾ। ਜ਼ਿੰਦਗੀ ਦਾ ਉਜੜਿਆ ਸੀ, ਕਰਤਾ ਆ ਬਾਗ ਹਰਾ। ਬਾਈ ਜਿੱਥੇ ਕਹਿ ਦੂਗਾ, ਸੰਧੂ ਇੱਥੇ ਮਿਲੂ ਖੜਾ। ਉਹ ਬਾਈ ਜਿੱਥੇ ਕਹਿ ਦੂਗਾ, ਧੋਨੇ ਇੱਥੇ ਮਿਲੂ ਖੜਾ। ਬਾਈ ਅੱਗ 'ਚ ਵੀ ਝੋਕ ਦਵੇ, ਮੈਂ ਸੀ ਵੀ ਨਾ ਕਰੂੰ ਜਰਾ। ਬਾਈ ਅੱਗ 'ਚ ਵੀ ਝੋਕ ਦਵੇ, ਮੈਂ ਸੀ ਵੀ ਨਾ ਕਰੂੰ ਜਰਾ। ਬਾਈ ਅੱਗ 'ਚ ਵੀ ਝੋਕ ਦਵੇ, ਮੈਂ ਸੀ ਵੀ ਨਾ ਕਰੂੰ ਜਰਾ।
ਕਮਾਲ ਕਰਤੀ ਯਾਰ। ਹਾਂ, ਤੁਹਾਡੇ ਭਾਈ ਇੰਨੇ ਜੋਗੇ ਤਾਂ ਹੈ ਨਹੀਂ ਆਪਾਂ, ਤੂੰ ਤਾਂ ਭਰਾ ਵਾ ਸਾਡਾ ਛੋਟਾ।
ਨਹੀਂ ਜੀ, ਜ਼ਿੰਦਗੀ ਕੀ ਹੈ ਤੁਸੀਂ ਇੱਕ ਚੀਜ਼ ਨਹੀਂ ਸਾਡਾ ਜੀ।
ਜ਼ਿੰਦਗੀ ਦੇਣ ਵਾਲਾ ਤਾਂ ਉਹ ਆ, ਉਹ ਆ ਦੇਣ ਵਾਲਾ। ਅਸੀਂ ਕੌਣ ਆ?
ਬਸ ਸਾਰਾ ਪਾਣੀ।
ਅਸੀਂ ਤਾਂ ਕੁਝ ਵੀ ਨਹੀਂ ਕੀਤਾ ਹਨਾ, ਅਸੀਂ ਤਾਂ ਤੇਰੇ ਤੋਂ ਕੰਮ ਲੈ ਰਹੇ ਹਾਂ ਉਲਟਾ। ਹੈਂ, ਸਹੀ ਗੱਲ ਆ ਜੀ, ਉਹ ਕਰਨ ਵਾਲਾ ਬੰਦਾ ਕੌਣ ਆ ਕਰਨ ਵਾਲਾ? ਇਹ ਵੀਰ ਦੇ ਜਜ਼ਬਾਤ ਸੀ ਜਿਹੜੇ ਤੁਸੀਂ ਸੁਣਿਆ। ਸਾਡੇ ਛੋਟੇ ਭਰਾ ਨੇ ਆਪਣੀ ਜ਼ਿੰਦਗੀ ਦੀ ਇੱਕ ਰਾਹ ਬਦਲੀ ਆ। ਇਹ ਨਾ ਸੋਚਿਓ ਵੀ ਕੋਈ ਇਹ ਨਸ਼ਿਆਂ 'ਚ ਪੈ ਸੀਗਾ, ਪਰ ਇਹ ਵੀ ਇੱਕ ਨਸ਼ਾ ਵਾ ਜੋ ਅੱਜ ਨਾ ਫੋਨ ਦੇ ਉੱਤੇ ਸਾਨੂੰ ਖਿਡਾਇਆ ਜਾ ਰਿਹਾ। ਫੋਨ ਦੇ ਉੱਤੇ ਐਸੀਆਂ ਕੁਝ ਗੇਮਾਂ ਚੱਲਦੀਆਂ, ਐਸੀਆਂ ਕੋਈ ਐਪ ਚੱਲਦੀਆਂ ਜਿਹਦੇ ਵਿੱਚ ਬੱਚਿਆਂ ਨੂੰ ਐਸੀਆਂ ਚੀਜ਼ਾਂ ਦੇ ਨਾਲ ਜੋੜਿਆ ਜਾ ਰਿਹਾ, ਪੈਸਾ ਉਹਨਾਂ ਨੂੰ ਮੂਹਰੇ ਰੱਖ ਕੇ, ਉਹਨਾਂ ਦੇ ਮੂਹਰੇ ਸੁੱਟ ਕੇ ਉਹਨਾਂ ਤੋਂ ਪੈਸਾ ਲੁੱਟਿਆ ਜਾ ਰਿਹਾ। ਕੋਈ ਐਸੀ ਐਪ ਸੀ ਵੀਰ ਜਿਹੜੀ ਚਲਾਉਂਦਾ ਸੀ ਜਿਹਦੇ ਵਿੱਚ ਲੱਖਾਂ ਰੁਪਈਆ ਉਜਾੜਤਾ, ਲੱਖਾਂ ਰੁਪਈਆ ਉਜਾੜਤਾ, ਜਿਹਨੂੰ ਅਸੀਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਗੈਂਬਲਿੰਗ ਕਹਿੰਦੇ ਆ, ਜੂਆ ਕਹਿੰਦੇ ਆ। ਉਹ ਸਿੱਧਾ ਸਿੱਧਾ ਜੂਆ ਹੀ ਆ ਜਿਹੜਾ ਅੱਜ ਕੱਲ੍ਹ ਬੱਚੇ, ਬਹੁਤ ਸਾਰੇ ਬੱਚੇ ਸਾਡੇ ਮਾਂ ਪਿਓ ਨੂੰ ਪਤਾ ਨਹੀਂ ਲੱਗਣ ਦਿੰਦੇ, ਫੋਨ ਹੱਥ 'ਚ ਫੜੇ ਹੋਏ ਆ, ਬੈਠੇ ਸਾਰਾ ਦਿਨ ਕੁਛ ਨਾ ਕੁਛ ਕਰੀ ਜਾਂਦੇ ਆ। ਸਾਨੂੰ ਐਂ ਲੱਗਦਾ ਜਾਂ ਗੇਮ ਖੇਡਦੇ ਆ ਜਾਂ ਇਹ ਕੁਛ ਦੇਖਦੇ ਆ, ਪਰ ਨਹੀਂ ਭਾਈ, ਜਿਹੜਾ ਇਹ ਫੋਨ ਆ ਇਹਦੇ ਵਿੱਚ ਮਾੜਾ ਵੀ ਆ ਤੇ ਚੰਗਾ ਵੀ ਆ। ਆਪਣੇ ਬੱਚਿਆਂ ਨੂੰ ਅਸੀਂ ਕਿੱਦਾਂ ਦੀ ਸੋਚ ਦਿੱਤੀ ਹੋਈ ਆ, ਕਿੱਦਾਂ ਦੀ ਸਮਝ ਦਿੱਤੀ ਹੋਈ ਆ, ਇਹ ਬਹੁਤ ਜ਼ਰੂਰੀ ਆ। ਇਹਦੇ ਗੁਰਜੀਤ ਦੇ ਜਿਹੜੇ ਬੋਲ ਆ ਇਹ ਆਪਣੇ ਦੁੱਖ ਦੇ ਵਿੱਚੋਂ ਨਿਕਲੇ, ਇਹਦੀ ਤਕਲੀਫ ਚੋਂ ਨਿਕਲੇ ਹੋਏ ਬੋਲ ਆ ਇਹ, ਕਿਉਂਕਿ ਗੁਰਜੀਤ ਨੇ ਉਹ ਆਪਣੇ ਪਰਿਵਾਰ ਨੂੰ, ਆਪਣੇ ਮਾਂ ਨੂੰ ਬਹੁਤ ਦੁੱਖ ਦਿੱਤਾ। ਉਹ ਇਸ ਇੱਕ ਜਿਹੜੀ ਫੋਨ ਦੀ ਐਪ ਦੇ ਵਜੀਏ ਜਰੀਏ ਲੱਖਾਂ ਰੁਪਈਆ ਖਰਾਬ ਕਰਤਾ, ਲੱਖਾਂ ਰੁਪਈਆ, ਕਰੋੜਾਂ ਰੁਪਈਆ ਖਰਾਬ ਕਰਤਾ ਕਹਿ ਦਈਏ ਆਪਾਂ। ਆਪਦੀ ਜ਼ਿੰਦਗੀ ਇੰਨਾ ਸੋਹਣਾ ਕਲਾਕਾਰ, ਇੰਨਾ ਸੋਹਣਾ ਗਾਇਕ, ਬੜੇ ਵਧੀਆ ਲੋਕਾਂ 'ਚ ਬੈਠਣਾ ਉੱਠਣਾ ਸੀ, ਬੜੇ ਉੱਪਰਲੇ ਲੈਵਲ ਤੇ ਹੱਥ ਪੈਂਦਾ ਸੀ, ਪਰ ਉਸ ਗੇਮ ਨੇ, ਉਸ ਚੀਜ਼ ਨੇ ਗੁਰਜੀਤ ਦਾ ਜੀਵਨ ਖਰਾਬ ਕਰਤਾ। ਪਰ ਪਤਾ ਨਹੀਂ ਰੱਬ ਨੇ ਕਿਵੇਂ ਇਹਦੇ ਮਨ ਦੇ ਵਿੱਚ ਸੋਝੀ ਪਾਈ, ਕਿੱਦਾਂ ਇਹਦੇ ਸਮਝ ਪਾਈ ਇਹ ਗੱਲ ਦੀ, ਕਿਵੇਂ ਇਹ ਸਾਡੀਆਂ ਵੀਡੀਓ ਦੇਖਦਾ ਸੀ, ਜੁੜਿਆ ਆਪਣੀ ਮਾਂ ਨੂੰ ਲੈ ਕੇ, ਸਾਡੀ ਉਹ ਮਾਂ ਨੂੰ ਲੈ ਕੇ ਇਹ ਇੱਥੇ supneya da ghar ਆਇਆ। ਜਦੋਂ ਆ ਕੇ ਮਿਲੇ ਤਾਂ ਇਹਦੀ ਸਾਰੀ ਗੱਲ ਸੁਣੀ ਤਾਂ ਵੀਰ ਨੂੰ ਪ੍ਰਮਾਤਮਾ ਨੇ ਸ਼ਾਇਦ ਸੱਚੇ ਪਾਤਸ਼ਾਹ ਨੇ ਇੱਥੇ ਭੇਜਿਆ ਸੀ। ਤੇ ਅਸੀਂ ਕੌਣ ਸੀ ਰੱਖਣ ਵਾਲੇ, ਕੌਣ ਸੀ ਇਹਨੂੰ ਠੀਕ ਕਰਨ ਵਾਲੇ, ਕਰੇ ਕਰਾਵੇ ਆਪੇ ਆਪ, ਸਾਡੇ ਹੱਥ ਕੁਝ ਵੀ ਨਹੀਂ ਸੀਗਾ। ਤੇ waheguru ਨੇ ਐਸੀ ਕਿਰਪਾ ਕੀਤੀ ਹੈ, ਵੀਰ ਅੱਜ ਸੇਵਾ ਕਰਦਾ ਸਾਡੇ supneya da ghar 'ਚ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਲਗਾਤਾਰ ਬੱਚਿਆਂ ਵਾਸਤੇ ਸਾਰਾ ਦਿਨ ਇਹਨੇ ਬੱਚਿਆਂ ਨੂੰ ਚੰਗਾ ਖਵਾਉਣ ਦੀ, ਖਵਾਉਣ ਦੀ, ਚੰਗਾ ਸੁਣਾਉਣ ਦੀ, ਹਰ ਤਰ੍ਹਾਂ ਦੀ ਸੇਵਾ ਕਰ ਰਿਹਾ ਵੀਰ। ਗੁਰੂ ਕਿਰਪਾ ਕਰਨ ਸਾਡੇ ਛੋਟੇ ਭਰਾ ਨੂੰ, ਇੱਕ ਚੰਗਾ ਕਲਾਕਾਰ ਬਣੇ, ਇੱਕ ਚੰਗਾ ਲੋਕਾਂ ਨੂੰ ਸੇਧ ਦੇਣ ਵਾਲਾ ਗਾਵੇ, ਚੰਗਾ ਲਿਖੇ, ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਰਵੇ। ਤੇ ਅੱਜ ਜਿਹੜਾ ਇਹ ਸੱਤ ਪੋਹ ਦਾ ਦਿਨ ਆ, ਤੜਕੇ ਦੇ ਟਾਈਮ 'ਚ ਅਸੀਂ ਖੜੇ ਆ ਇੱਥੇ, ਅੱਜ ਪੰਜ ਹਜ਼ਾਰ ਡੰਡ ਲਾਉਣ ਦੀ ਜਿਹੜੀ ਇਹ ਪ੍ਰਤੀਯੋਗਤਾ ਚੱਲ ਰਹੀ ਆ, ਜਿਹੜੀ ਇਹ ਅੱਜ ਸਿਰਫ ਗੁਰੂ ਸਾਹਿਬ ਦੇ ਬੱਚਿਆਂ ਦੇ ਵਿਛੋੜੇ ਨੂੰ, ਪਰਿਵਾਰ ਦੇ ਵਿਛੋੜੇ ਨੂੰ ਸਮਰਪਿਤ ਆ। ਉੱਥੇ ਅੱਜ ਗੁਰਜੀਤ ਨੇ ਆਪਣੇ ਸ਼ਬਦਾਂ ਦੇ ਰਾਹੀਂ ਜੋ ਸਾਨੂੰ ਵੀ ਮਾਣ ਬਖਸ਼ਿਆ ਤੇ ਜਿਹੜਾ ਸੁਨੇਹਾ ਦਿੱਤਾ, ਉਹਨੂੰ ਜ਼ਰੂਰ ਅੱਗੇ ਸ਼ੇਅਰ ਵੀ ਕਰਿਓ ਤਾਂ ਜੋ ਹੋਰ ਲੋਕਾਂ ਤੱਕ ਵੀ ਪਹੁੰਚੇ ਤੇ ਐਸੇ ਲੋਕ ਜਿਹੜਾ ਚੰਗਾ ਲਿਖ ਸਕਦੇ ਆ ਉਹਨਾਂ ਨੂੰ ਅੱਗੇ ਮੌਕਾ ਮਿਲੇ। ਬਹੁਤ ਚੰਗਾ ਗੁਰਜੀਤ, ਬਹੁਤ ਵਧੀਆ।
Thank you, thank you ਜੀ।
Waheguru ji ਕਾ ਖਾਲਸਾ, waheguru.
ਖਾਲਸਾ, waheguru ਜੀ।
ਉਹ ਵੈਰੀ ਗੁੱਡ ਸੌਰਵ, ਮੈਂ ਦੇਖੀ ਆ ਨਾ ਤੈਨੂੰ ਵੀ ਸੌਰਵ, ਬਹੁਤ ਵਧੀਆ ਸੌਰਵ।
ਉਮਰ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ ਦੇਖੋ ਇਹਦੀ ਪਾਵਰ ਹੈ ਬਾਈ, ਉਮਰ ਦੇ ਹਿਸਾਬ ਨਾਲ ਇਹਦੀ ਪਾਵਰ ਦੇਖੋ।
ਰਾਜਨੀਤੀ ਗੱਲ ਕਿਉਂ ਨਾ ਕਰੀਏ, ਅਸੀਂ ਮਾਲਾ ਫੜ ਕੇ।
ਸ਼ਾਬਾਸ਼ ਸ਼ਾਬਾਸ਼ ਪੁੱਤ।
ਠੀਕ ਹੈ ਬਾਈ, ਠੀਕ ਹੈ ਸੁੱਖੇ ਵੀਰੇ, ਠੀਕ।
ਠੀਕ ਹੈ ਬੱਚਾ ਪਾਰਟੀ।
ਚੰਗਾ ਵੀ ਚੋਪੜਾ, ਚੰਗਾ ਵੀਰੇ, ਜਿਉਂਦੇ ਵਸਦੇ ਰਹੋ। ਮਹਾਰਾਜ ਤੰਦਰੁਸਤ।